ਇਕੋ ਲਾਈਸੀ ਜਿਹਦੇ ਵਿੱਚ ਕੰਪਲੇਨੈਂਟ ਅਫਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਲੜਕਾ ਕੇਸਰ ਸਿੰਘ ਜਿਹਦੀ ਉਮਰ ਅਰਾਊਂਡ 53 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਪਿਗ ਕਾਮ ਸੀਗਾ ਸੂਰਾ ਦਾ ਪਾਮ ਸੀ ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ 24 ਜੂਨ 2024 ਦਾ ਜਦੋਂ ਇਹਦੇ ਵਿੱਚ ਤਫतीश ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫतीश ਦੇ ਲੜੀ ਵਿੱਚ ਐਸਪੀ ਦਿਉਸਾ ਤੇ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਪਸਿਆਣਾ ਇੰਚਾਰਜ ਚੌਂਕੀ ਡਕਾਲਾ ਇਹਨਾਂ ਦੀ ਟੀਮ ਬਣਾਈ ਹੋਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਚ ਤਫ਼तीश ਕੀਤੀ ਤਫ਼तीश ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਲ੍ਹ ਚ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਜਦੋਂ ਉਹ ਉਸ ਕੇਸ 'ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇਨਾਂ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਉਰਫ ਗੰਗਾ ਜਿਹਨੂੰ ਅਸੀਂ ਚੋਰੀ ਦੇ ਕੇਸ 'ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਧੀਰੇ ਦਾ ਬੇਟਾ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਭਾਮ ਤੇ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਤੇ ਸਮੇਤ ਪਾਖੜਾ ਨਹਿਰ ਦੇ ਵਿੱਚੋਂ ਸੋ ਮੋਟਰਸਾਈਕਲ ਹੋਣਾ ਸੀ ਰਿਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ جاری ਹੈ ਕਿ ਡੈਡ ਬੋਡੀ ਰਿਕਵਰ ਕਰ ਲਈ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇਕਵਾਲੀਆ ਜਿਹਨੂੰ ਮੈਂ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਉਹ ਟੀਰਾ ਦੀ ਉਮਰ ਅਰਾਊਂਡ 50 ਸਾਲ ਹ ਟੀਰਾ ਲਾਲ ਜਿਹੜਾ ਇਹਦਾ ਬੇਟਾ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਹ ਗੰਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਉਹਦੀ ਉਮਰ ਅਰਾਊਂਡ 24 ਸਾਲ ਹੈ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਥੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਂਟੀਕੀਟੀਸ ਦਾ ਸੋ ਵੈਪਨ ਉਹ ਕੋ ਪੈਂਚਰ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀਆਂ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀਆਂ ਉਹ ਤੋਂ ਵੀ ਕੋਈ ਪਰ ਇਹਨਾਂ ਨੇ ਪਹਿਲਾਂ ਉਹ ਕੁਲ ਤੱਕ ਉਹ ਬੀਚ ਮਾਰ ਰਹੇ ਨਹੀਂ ਇਹਨਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ ਨਸ਼ੇੜੀ ਕਿਸਮ ਦਾ ਬੰਦਾ ਹੈ ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ ਹੈ ਤਾਂ ਫਿਰ ਉਹ ਕਾਰਨ ਕੀ ਹੋਇਆ ਹਾਂਜੀ ਇਹਨਾਂ ਵੀ ਰੈਸਟ ਅੱਜ ਭਾਈ ਕਰੀ ਨਗਰ ਕਾਰਨ ਦੀ ਗੱਲ ਹੈ ਹਾਂਜੀ ਕਾਰਨ ਮੇਨ ਕੀ ਸੀ ਕਾਰਨ ਇਹ ਚੋਰੀ ਤੇ ਮੋਟਿਵ ਨਾਲ ਉੱਥੇ ਗਏ ਸੀ ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰ ਦਿੱਤਾ ਨੇ ਪਰਚੋ ਚੋਟ ਕੀਆ ਸਨ ਲਿਖ ਇੱਕ ਦੋ ਚੋਰੀ ਦੇ ਨੇ ਇੱਕ ਹੰਟੀਕੀਏ ਤਿੰਨ ਪਰਚੇ ਇਹ ਕੋਵਿਡ 19 ਦੀ ਗੱਲ ਆਦਾ ਜੀ ਕਿ ਇਹ ਕਿਹਦੇ ਕਿਸ ਚੰਦਰ ਜਿਹੜੀ ਰਾਉਂਡ ਇਹ ਤਿੰਨ ਕੇਸਸ ਚ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ ਉਹ ਲੈ ਕੇ ਆਏ ਆ 64/24 ਹਾਂ ਜੀ ਸਰ ਇਹ ਡਿਪਾਰਟਮੈਂਟ ਐਂਡ ਲੁਤਾਰੀਆਂ ਲੱਗਦੀਆਂ ਨੇ ਉਹ ਅੰਦਰ ਪਿੱਛਾ ਜਾਂ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜ ਜਾ ਗਿਆ ਇਹਨੂੰ ਪਰਚਾ ਜਿਹੜਾ ਇਹਦਾ 66/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟੀ ਅਸੀਂ ਲੈ ਕੇ ਆਏ ਆ ਪਰ ਸਿਆਣੇ ਦਾ ਹੀ ਹੈ ਇਹ ਵੀ ਚੋਰੀ ਦਾ ਮਾਮਲਾ ਇਹ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ 5ਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ 66/24 ਦੀ ਤਕਰੀਰ ਦੌਰਾਨ ਰਾਹੁਲ ਅਤੇ ਗੰਜਾਨੂ ਪ੍ਰੋਡਕਸ਼ਨ ਵਾਰੰਟੀ ਲੈਂਦਾ ਗਿਆ 14 ਤਰੀਕ 14